ਸਾਰਿਆਂ ਨੂੰ sat shri akal, ਕਿਵੇਂ ਹੋ ਜੀ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਤੇ ਜੀ ਅੱਜ ਆਪਾਂ ਲੱਗੇ ਸੀਗੇ ਸਟਾਰਟਿੰਗ ਵੀਡੀਓ ਦੀ ਕਰਨ ਤੇ ਆਪਾਂ ਬਣਾਵਾਂਗੇ ਅੱਜ ਪੰਜੀਰੀ, ਜੋ ਕਿ ਪੂਰੀ ਸਰਦੀ ਵਿੱਚ ਤਾਂ ਆਪਾਂ ਤੋਂ ਬਣੀ ਨਹੀਂ ਸੀਗੀ, ਹੈ ਨਾ। ਤੇ ਸਮਾਨ ਤਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਹੀ ਲਿਆ ਕੇ ਰੱਖਿਆ ਹੋਇਆ ਸੀਗਾ, ਪਰ ਆਪਾਂ ਪਹਿਲਾਂ ਹੋਰ ਜਿਹੜੇ ਆਪਸ਼ਨ ਦੀ ਚੀਜ਼ਾਂ ਉਹ ਬਣਾ ਲਈਆਂ ਸੀਗੀਆਂ, ਇਹਦੇ ਤੱਕ ਤਾਂ ਸਾਡੀ ਵਾਰੀ ਹੀ ਨਹੀਂ ਆਈ ਹੈਗੀ ਪੰਜੀਰੀ ਬਣਾਉਣ ਦੀ। ਤੇ ਆਪਣੇ ਬੱਚੇ ਨੇ ਤੇ ਰੌਲਾ ਪਾਇਆ ਹੋਇਆ ਸੀਗਾ, ਮੰਮਾ ਬਣਾ ਲਓ, ਬਣਾ ਲਓ। ਮੈਨੂੰ ਇੱਦਾਂ ਹੈਗਾ ਸੀ ਕਿ ਪਹਿਲਾਂ ਉਹ ਖਤਮ ਹੋ ਜਾਵੇ, ਹੈ ਨਾ, ਜੋ ਖੋਏ ਦੀ ਬਣਾਈਆਂ ਹੋਈਆਂ ਸੀਗੀਆਂ, ਤੇ ਫਿਰ ਮੈਂ ਕਿਹਾ ਬਾਅਦ 'ਚ ਬਣਾ ਲੈਂਦੇ ਹਾਂ। ਤੇ ਫਿਰ ਹੁਣ ਆਪਾਂ ਉਹਦੀ ਤਿਆਰੀ ਕਰਨ ਲੱਗੇ ਹਾਂ। ਤੇ ਜੋ ਪਲੀਜ਼ ਨਿਊ ਫੈਮਿਲੀ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਵੀ ਦੱਸਿਆ ਕਰੋ। ਤੇ ਜੋ ਹਾਈਪ ਦਾ ਆਪਸ਼ਨ ਆਉਂਦਾ ਹੈ, ਪਲੀਜ਼ ਹਾਈਪ ਵੀ ਦਬਾ ਦਿਆ ਕਰੋ। ਜਦੋਂ ਆਪਾਂ ਕਮੈਂਟ ਕਰਦੇ ਤੇ ਹਾਈਪ ਵੀ ਆਉਂਦਾ ਤੇ ਲਾਈਕ ਵੀ ਕਰ ਦਿਆ ਕਰੋ। ਤੇ ਚਲੋ ਜੀ, ਆਪਾਂ ਕਰਦੇ ਹਾਂ ਹੁਣ ਤਿਆਰੀ, ਰੱਖੇ ਕੜਾਹੀ ਤੇ ਤੁਹਾਨੂੰ ਦਿਖਾਉਂਦੇ ਹਾਂ ਸਮਾਨ ਕੀ ਕੀ ਪਾਉਣਾ ਆ ਹੁਣ ਉਹਦੇ ਵਿੱਚ। ਬਾਕੀ ਸਾਰੇ ਸਮਝਦਾਰ ਹੀ ਹੁੰਦੇ ਨੇ ਤੇ ਅਸੀਂ ਆਪਣੇ ਤਰੀਕੇ ਨਾਲ ਦੱਸਾਂਗੇ ਕਿਵੇਂ ਬਣਾਉਂਦੇ ਅਸੀਂ। ਤੇ ਬਣੇ ਰਹੋ ਜੀ ਵਲੌਗ ਨਾਲ। Thank you
ਜੀ। ਅੱਜ ਆਪਾਂ ਬਣਾਵਾਂਗੇ ਪੰਜੀਰੀ। ਕੜਾਹੀ ਤਾਂ ਮੈਂ ਰੱਖ ਈ ਦਿੱਤੀ ਆ ਤੇ ਇੱਧਰ ਆਪਾਂ ਮਲਾਈ ਪਈ ਸੀਗੀ, ਹੈ ਨਾ, ਤਾਜ਼ਾ ਤਾਜ਼ਾ ਘਿਓ ਕੱਢਾਂਗੇ ਤੇ ਦੇਖਦੇ ਹਾਂ ਹੁਣ ਕਿੰਨਾ ਕੁ ਨਿਕਲਦਾ। ਵੈਸੇ ਥੋੜ੍ਹੀ ਜਿਹੀ, ਮੈਂ ਜ਼ਿਆਦਾ ਦੇਰ ਦੀ ਮਲਾਈ ਹੈ ਨਹੀਂ, 3-4 ਦਿਨ ਦੀ ਆ ਇਹ। ਤੇ ਆਪਾਂ ਇਹਨੂੰ ਇਕੱਠੀ ਕਰਕੇ ਹੁਣ, ਜ਼ਿਆਦਾ ਇਕੱਠੀ ਨਹੀਂ ਕਰੀ, ਇਕੱਠੀ ਇਕੱਠੀ ਹੋ ਜਾਂਦੀ, ਭਾਵੇਂ ਫਰਿੱਜ 'ਚ ਹੀ ਪਈ ਆ, ਹੈ ਨਾ। ਬਸ ਮੈਂ ਇਹਨੂੰ ਕੱਢ ਲੂੰਗੀ। ਹੁਣ ਆਪਾਂ ਇਹਦੇ 'ਚ ਡਰਾਈ ਫਰੂਟ ਰੋਸਟ ਕਰ ਲਾਂਗੇ ਤਾਜ਼ੀ ਤਾਜ਼ੀ 'ਚ ਹੀ। ਤੇ ਇੱਧਰ ਆਪਣੇ ਹੈਗੇ ਨੇ ਛੋਲੇ ਪਏ, ਜੋ ਕਿ ਆਪਾਂ ਹੁਣ ਇਹਦੇ ਛਿਲਕਾ ਉਤਾਰ ਲੈਂਦੇ ਹਾਂ। ਪੰਜੀਰੀ ਨਾ ਮੈਂ ਬਣਾਉਣੀ ਸੀਗੀ ਸਰਦੀਆਂ ਵਿੱਚ, ਹੁਣ ਸਰਦੀ ਤਾਂ ਨਿਕਲ ਚੁੱਕੀ, ਸਮਾਨ ਤਾਂ ਪਹਿਲੇ ਲਿਆਂਦਾ ਪਿਆ ਸੀ। ਤੇ ਹੈ ਨਾ, ਬੱਚੇ ਨੇ ਤਾਂ ਰੌਲਾ ਪਾਇਆ ਪਿਆ ਆ ਵੀ ਮੰਮਾ ਪੰਜੀਰੀ ਬਣਾ ਲਓ, ਕਿਉਂਕਿ ਆਪਾਂ ਨਾ ਉਹ ਬਣਾ ਲਈ ਸੀਗੇ ਪਿੰਨੀਆਂ, ਇਸ ਕਰਕੇ ਇਹ ਤੋਂ ਲੇਟ ਹੀ ਹੋ ਗਈ। ਚਲੋ, ਮੈਂ ਕਿਹਾ ਹੁਣ ਬਣਾ ਲੈਂਦੇ, ਸਮਾਨ ਤਾਂ ਪਿਆ ਹੀ ਹੈ ਲਿਆਂਦਾ ਹੋਇਆ। ਤੇ ਚਲੋ ਕਰਦੇ ਹਾਂ ਹੁਣ ਇਹਦੀ ਆਪਾਂ ਤਿਆਰੀ, ਹੈ ਨਾ। ਇਹਨੂੰ ਮੈਂ ਸਾਰਾ ਛਿਲਕਾ ਉਤਾਰ ਲਵਾਂ ਫਟਾਫਟ। ਤੇ ਇੱਧਰ ਪਿਆ ਆਪਣਾ ਸਮਾਨ ਜਿਹੜਾ ਆਪਾਂ ਪੰਜੀਰੀ ਦੇ ਵਿੱਚ ਪਾਉਣਾ ਆ। ਤੇ ਹੈਗਾ ਨਾ ਮਸਾਲਾ ਇਹ ਗੋਂਦ ਦਾ, ਤੇ ਇਹ ਹੈਗਾ ਮਸਾਲਾ, ਤੇ ਹੈਗਾ ਵਿੱਚ ਗੁੜ, ਕਾਜੂ। ਕਾਜੂ ਮੈਂ ਨਾ ਮੰਗਵਾਏ ਸੀਗੇ, ਐਦਾਂ ਹੀ ਖਾ ਗਏ। ਕਾਜੂ ਹੁਣ ਨਹੀਂ ਪਾਉਣੇ, ਬਦਾਮ ਹੀ ਪਾ ਦੇਣੇ ਨੇ। ਤੇ ਕੁਛ ਪਿੰਨੀਆਂ ਵਿੱਚ ਪਾ ਦੇ ਸੀਗੇ। ਤੇ ਵਿੱਚ ਪਾਵਾਂਗੇ ਆਪਾਂ ਨਾ ਸੁੰਢ ਵਿੱਚ, ਤੇ ਥੋੜ੍ਹੀ ਜਿਹੀ ਖਸਖਸ ਪਾ ਲਵਾਂਗੇ, ਵਧੀਆ ਲੱਗਦੀ ਹੈ, ਠੰਡੀ ਹੁੰਦੀ ਵੈਸੇ ਨਾ। ਤੇ ਮਗਜ਼ ਪਾਵਾਂਗੇ, ਮਖਾਣੇ ਗ੍ਰਾਈਂਡ ਉਹ ਕਰਨੇ ਆ, ਥੋੜ੍ਹੇ ਜਿਹੇ ਗ੍ਰਾਈਂਡਰ ਕਰ ਲਾਂਗੇ, ਥੋੜ੍ਹੇ ਐਦਾਂ ਹੀ ਪਾ ਲਾਂਗੇ। ਤੇ ਬਣੇ ਰਹੋ ਜੀ ਵਲੌਗ ਨਾਲ।
ਤੇ ਇੱਧਰ ਆਪਣੇ ਜਿਹੜੇ ਛੋਲੇ ਸੀਗੇ ਆਪਾਂ ਪੀਸ ਲਏ ਆ ਤੇ ਆਪਾਂ ਦਰਦਰਾ ਜਿਹਾ ਰੱਖ ਲਿਆ ਇਹਨਾਂ ਨੂੰ। ਠੀਕ ਹੈ ਜੀ, ਜ਼ਿਆਦਾ ਗ੍ਰਾਈਂਡ ਨਹੀਂ ਕਰੇ ਹੈਗੇ, ਬਿਲਕੁਲ ਪੀਸ ਨਹੀਂ ਬਣਾਇਆ ਹੈਗਾ, ਬਿਲਕੁਲ ਚੰਗੀ ਤਰ੍ਹਾਂ ਥੋੜ੍ਹਾ ਦਰਦਰਾ ਜਿਹਾ ਰੱਖਿਓ, ਸੋਹਣੇ ਲੱਗਦੇ ਆ ਨਾ ਪੰਜੀਰੀ ਦੇ ਵਿੱਚ।
ਨਿਕਲ ਗਿਆ ਘੀ। ਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਬੰਦ ਗੈਸ ਨੂੰ। ਥੋੜ੍ਹਾ ਜਿਹਾ ਬੈਠ ਜੂਗਾ ਨੀਚੇ ਨੂੰ, ਫਿਰ ਇਹਨੂੰ ਭੁੰਨ ਲੈਂਦੇ ਆ। ਖੁਸ਼ਬੂ ਇੰਨੀ ਜ਼ਿਆਦਾ ਵਧੀਆ ਆ ਰਹੀ ਹੈ ਦੂਰ ਤੱਕ। ਜਦੋਂ ਦੇਸੀ ਘਿਓ ਨਾਲ ਅਸੀਂ ਹੈ ਨਾ ਪਿਓਰ ਹੁੰਦਾ ਜਿਹੜਾ ਆਪਾਂ ਘਰ ਗਰਮ ਕਰਦੇ ਹਾਂ ਹੈ ਨਾ, ਘਰ ਦਾ ਹੁੰਦਾ ਆ, ਤੇ ਉਹਦੀ ਮਤਲਬ ਖੁਸ਼ਬੂ ਅਲੱਗ ਹੀ ਹੁੰਦੀ ਹੈ। ਘਰ ਦਾ ਘਿਓ ਤਾਂ ਘਰ ਦਾ ਹੀ ਹੁੰਦਾ ਆ, ਭਾਵੇਂ ਕਿੰਨੀ ਹੀ ਕੰਪਨੀਆਂ ਵਧੀਆ ਹੋਣ, ਪਰ ਘਰ ਵਰਗੀ ਰੀਸ ਥੋੜ੍ਹੀ ਨਾ ਹੈਗੀ।
ਤਾਜ਼ਾ ਤਾਜ਼ਾ ਘਿਓ ਕੱਢ ਕੇ ਆਪਾਂ ਡਰਾਈ ਫਰੂਟ ਕਰਾਂਗੇ ਇਹਦੇ ਵਿੱਚ ਰੋਸਟ। ਨਾਲੇ ਕੰਮ ਆ ਜੂਗਾ, ਮੈਂ ਕਿਹਾ ਚੱਲ ਆ ਵੀ। ਤੇ ਕਿੰਨੀ ਖੁਸ਼ਬੂ ਆਉਂਦੀ ਪਈ ਆ, ਜਿਵੇਂ ਮਿਲਕ ਕੇਕ ਨਹੀਂ ਹੁੰਦਾ ਹੈਗਾ, ਉਦਾਂ ਦੀ ਖੁਸ਼ਬੂ ਆਉਂਦੀ ਹੈ ਇਹਦੇ ਚੋਂ। ਨਿਕਲਦਾ ਪਿਆ ਹਾਲੇ ਵੀ। ਤੇ ਇਹਨੂੰ ਵੀ ਚੰਗੀ ਤਰ੍ਹਾਂ ਨਿਚੋੜ ਲੈਂਦੇ ਆ, ਨਿਕਲ ਜਾਣਾ ਇਹਦੇ ਚੋਂ ਵੀ, ਨਿਕਲ ਗਿਆ। ਠੀਕ ਹੈ, ਬਹੁਤ ਸੋਹਣਾ ਘੀ ਨਿਕਲਿਆ ਆ, ਫਰੈਸ਼ ਫਰੈਸ਼। ਤੇ ਹੁਣ ਇਹਦੇ 'ਚ ਆਪਾਂ ਰੋਸਟ ਕਰਦੇ ਹਾਂ ਡਰਾਈ ਫਰੂਟ।
ਤੇ ਇੱਧਰ ਆਪਾਂ ਇਹਨਾਂ ਨੂੰ ਰੋਸਟ ਕਰਕੇ ਇੱਕ ਭਾਂਡੇ ਵਿੱਚ ਕੱਢ ਲਵਾਂਗੇ ਬਦਾਮਾਂ ਨੂੰ ਪਹਿਲਾਂ। ਤੇ ਮੈਂ ਇਹਨਾਂ ਨੂੰ ਘੱਟ ਆਂਚ 'ਤੇ ਹੀ ਪਕਾਇਆ ਸੀਗਾ ਤੇ ਫਟਾਫਟ ਹੋ ਜਾਂਦੇ ਨੇ ਇਹ। ਤੇ ਜੀ ਚਲੋ ਆਪਾਂ ਇਹਨੂੰ ਕੱਢ ਲੈਂਦੇ ਇੱਕ ਭਾਂਡੇ ਦੇ ਵਿੱਚ, ਇਹਦੇ ਵਿੱਚ ਹੀ ਕੱਢ ਕੇ ਆਪਾਂ ਵਿੱਚ ਹੀ ਕਰ ਲਾਂਗੇ ਮਗਜ਼ ਫਰਾਈ, ਰੋਸਟ ਕਰ ਲਾਂਗੇ ਥੋੜ੍ਹੇ ਥੋੜ੍ਹੇ ਵਿੱਚ ਪਾ ਕੇ।
ਤੇ ਇਹ ਵੀ ਹਲਕੀ ਜਿਹੀ ਜ਼ਿਆਦਾ ਆਂਚ ਦੇ ਵਿੱਚ ਨਹੀਂ ਪਕਾਉਣੇ ਹੈਗੇ। ਤੇ ਇਹਨਾਂ ਨੂੰ ਆਪਾਂ ਹੁਣ ਬਾਹਰ ਕੱਢ ਲੈਂਦੇ ਹਾਂ ਤੇ ਵਿੱਚ ਹੀ ਮਖਾਣੇ ਕਰ ਲੈਂਦੇ ਹਾਂ ਹੁਣ ਰੋਸਟ ਘਿਓ ਦੇ ਵਿੱਚ ਹੀ, ਤਾਜ਼ੇ ਘਿਓ ਦੇ ਵਿੱਚ। ਤੇ ਫਿਰ ਇਹਨਾਂ ਨੂੰ ਵੀ ਆਪਾਂ ਇੱਕ ਭਾਂਡੇ 'ਚ ਹੀ ਕੱਢ ਲਵਾਂਗੇ। ਤੇ ਪਹਿਲਾਂ ਆਪਾਂ ਇਹਨਾਂ ਨੂੰ ਕਹਿ ਰਹੇ ਸੀ ਕਿ ਗ੍ਰਾਈਂਡਰ ਕਰਕੇ ਪਾਉਣੇ ਆ, ਪਰ ਗ੍ਰਾਈਂਡਰ ਨਹੀਂ ਪਾਉਣੇ, ਬੱਚਾ ਕਹਿੰਦਾ ਇੱਦਾਂ ਹੀ ਪਾਉਣੇ ਨੇ ਤੇ ਵਧੀਆ ਲੱਗਦੇ ਨੇ ਮੰਮਾ ਜੀ ਇੱਦਾਂ ਹੀ। ਚਲੋ ਫਿਰ ਆਪਾਂ ਇੱਦਾਂ ਹੀ ਪਾ ਲਾਂਗੇ ਵਿੱਚ ਇਹਨਾਂ ਦੀ ਪੰਜੀਰੀ ਦੇ। ਤੇ ਜੀ ਘਿਓ ਨਾਲ ਭਰੇ ਭਰੇ ਜਿਹੇ ਨਾ ਪੰਜੀਰੀ ਦੇ ਵਿੱਚ ਬੜੇ ਟੇਸਟੀ ਲੱਗਦੇ ਨੇ।
ਜੀ ਆਪਾਂ ਕੜਾਹੀ ਵਿੱਚ ਪਾ ਲਿਆ ਹੁਣ ਘਿਓ। ਮੈਂ ਇਹਨੂੰ ਹੁਣ ਗਰਮ ਕਰ ਲੈਂਦੀ ਹਾਂ। ਇਹਦੇ 'ਚ ਪਾਵਾਂਗੇ ਆਪਾਂ ਹੁਣ ਛੋਲਿਆਂ ਦਾ, ਜੋ ਆਪਾਂ ਗ੍ਰਾਈਂਡਰ ਕੀਤੇ ਸੀਗੇ ਛੋਲੇ, ਤੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਆਟਾ। ਠੀਕ ਹੈ, ਕਰਦੇ ਹਾਂ ਆਪਾਂ ਸਟਾਰਟ ਕੰਮ। ਪਾਣ ਦੇ ਵਿੱਚ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਪਊਗੀ ਤੇ ਆਪਾਂ ਉਹਦੇ ਵਿੱਚ ਇੰਨਾ ਕੁ ਆਟਾ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਹੈਗਾ।
ਤੇ ਲੋ ਜੀ, ਆਪਾਂ ਚਨੇ ਗ੍ਰਾਈਂਡਰ ਕਰਕੇ ਪਾ ਲਏ ਸੀਗੇ ਵਿੱਚ। ਜ਼ਿਆਦਾ ਬਰੀਕ ਨਹੀਂ ਸੀਗਾ ਬਣਾਇਆ ਹੋਇਆ ਪੇਸਟ, ਤੇ ਦਰਦਰਾ ਜਿਹਾ ਹੀ ਰੱਖਿਆ ਸੀਗਾ ਤੇ ਵਿੱਚ ਹੀ ਥੋੜ੍ਹਾ ਜਿਹਾ ਆਟਾ ਪਾ ਲਿਆ ਸੀਗਾ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੇ ਹੁਣ ਇਹ ਇਸ ਟਾਈਮ ਹਾਰਡ ਹੈਗਾ, ਉਸ ਤੋਂ ਬਾਅਦ ਇਹਨੇ ਪਤਲਾ ਹੋ ਜਾਣਾ ਆ। ਤੇ ਜੋ ਸਾਹਮਣੇ ਆਪਾਂ ਉਹ ਲਗਾਇਆ ਹੋਇਆ ਸੀਗਾ ਵੈਨ ਪੇਪਰ ਜਿਹਾ, ਇਹ ਮੀਸ਼ੋ ਤੋਂ ਮੰਗਵਾਇਆ ਸੀ ਮੈਂ, ਤੇ ਇੱਕ ਨੀਚੇ ਸ਼ੈਲਫ 'ਤੇ ਵਿਛਾਉਣ ਲਈ ਮੰਗਵਾਇਆ ਸੀਗਾ। ਤੇ ਹੁਣ ਇਹ ਉਤਰ ਹੀ ਜਾਂਦੇ, ਮੈਂ ਕਿਹਾ ਚਲੋ ਦੁਬਾਰੇ ਫੇਰ ਮੰਗਵਾਉਣੇ ਪੈਣੇ ਨੇ। ਤੇ ਹੈ ਨਾ ਸਾਫ਼ ਸੁਥਰੀ ਜਿਹੀ ਲੱਗਦੀ ਰਸੋਈ, ਨਹੀਂ ਤੇ ਗੰਦੀ ਗੰਦੀ ਜਿਹੀ ਲੱਗਦੀ ਆ, ਕਲਰ ਉਤਰ ਜਾਂਦਾ ਆ ਕੋਲ ਦਾ। ਤੇ ਜੀ ਆਪਾਂ ਇਹਨੂੰ ਪਕਾ ਲੈਂਦੇ ਘੱਟ ਆਂਚ 'ਤੇ। ਤੇ ਇੱਧਰ ਆਪਣਾ ਕਾਫੀ ਹੱਦ ਤੱਕ ਕਲਰ ਚੇਂਜ ਹੋਣ ਲੱਗ ਪਿਆ ਸੀਗਾ। ਤੇ ਹੋਰ ਆਪਾਂ ਨੂੰ ਕਮ ਸੇ ਕਮ ਇਹਨੂੰ ਅੱਧਾ ਘੰਟਾ ਹੋਰ ਪਕਾਵਾਂਗੇ, ਕਿਉਂਕਿ ਜੀ ਆਪਾਂ ਹਲਕੀ ਹਲਕੀ ਆਂਚ 'ਤੇ ਬਣਾਉਂਦੇ ਰਹਿੰਦੇ, ਥੋੜ੍ਹਾ ਟਾਈਮ ਤਾਂ ਲੱਗਦਾ ਹੀ ਹੈ। ਕਮ ਸੇ ਕਮ 1.5 ਤੇ 1.75 ਘੰਟੇ ਤੱਕ ਲੱਗ ਜਾਂਦਾ ਹੈ ਨਾ ਪਕਾਉਂਦੇ ਪਕਾਉਂਦੇ। ਤੇ ਜ਼ਿਆਦਾ ਆਂਚ ਕਰਨ ਨਾਲ ਫਿਰ ਤੇ ਖਰਾਬ ਹੀ ਕਰਦੀ ਹੈ, ਕਿਉਂਕਿ ਫਿਰ ਰੜ ਜਾਂਦੀ ਜ਼ਿਆਦਾ, ਉਹ ਵਧੀਆ ਨਹੀਂ ਲੱਗਦੀ। ਹਲਕੀ ਹਲਕੀ ਆਂਚ 'ਤੇ ਬਣਾਉਂਦੇ ਰਹੋਗੇ ਤੇ
ਲਓ ਜੀ, ਛੱਡਤਾ ਨੇ ਕਿ ਹੁਣ ਆਪਾਂ ਇਹਨੂੰ ਕਰ ਦਿੰਦੇ ਗੈਸ ਨੂੰ ਬੰਦ।
ਤੇ ਜਿਹੜਾ ਮਟੀਰੀਅਲ ਆ ਉਹ ਰਲਾਵਾਂਗੇ ਹੁਣ ਸਾਰਾ ਆਪਾਂ ਵਿੱਚ। ਤੇ ਕਲਰ ਵੀ ਬਹੁਤ ਵਧੀਆ ਹੋ ਗਿਆ, ਚੇਂਜ ਹੋ ਗਿਆ ਇਹਦਾ ਕਲਰ। ਤੇ ਹੁਣ ਇਹਨੇ ਘੀ ਛੱਡ ਦਿੱਤਾ ਹੈ, ਫੁੱਲ ਪਤਲਾ ਹੋ ਗਿਆ ਨਾ, ਪਹਿਲਾਂ ਹਾਰਡ ਸੀਗਾ। ਪਹਿਲਾਂ ਤਾਂ ਥੋੜ੍ਹੀ ਸੁੰਢ ਪਾਵਾਂਗੇ ਵਿੱਚ, ਸੁੰਢ। ਤੇ ਬਾਅਦ ਚ ਆਪਾਂ ਰਲਾ ਦਾਂਗੇ ਜਿਹੜੇ ਆਪਾਂ ਕਾਜੂ ਬਦਾਮ ਭੋਰੇ ਸੀਗੇ। ਨਹੀਂ, ਕਾਜੂ ਤਾਂ ਮੈਂ ਪਾਏ ਨਹੀਂ ਅੱਜ, ਕਾਜੂ ਤਾਂ ਅਸੀਂ ਪਾਏ ਨਹੀਂ। ਇਹ ਪਾਇਆ ਸੀਗਾ ਨਾਰੀਅਲ, ਗ੍ਰਾਈਂਡਰ ਕਰ ਲਿਆ ਸੀ। ਇਹ ਹੈਗੀ ਆ ਗੋਂਦ ਦੋ ਤਰ੍ਹਾਂ ਦੀ, ਭੱਜ ਗਈ ਸੀ ਹੁਣ ਬਾਹਰ। ਤੇ ਹੈਗਾ ਆ ਮਸਾਲਾ ਪੰਜੀਰੀ ਦਾ। ਇਹਨੂੰ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਸਾਰੇ ਨੂੰ। ਤੇ ਉਹਦੇ ਬਾਅਦ ਚ ਪਾਉਂਦੇ ਆਪਾਂ ਹੁਣ ਮਖਾਣੇ। ਤੇ ਨਾਲ ਹੀ ਪਾ ਦਿੰਦੇ ਆਪਾਂ ਦੇਸੀ ਚੀਨੀ, ਜਿੰਨੀ ਕੁ ਆਪਾਂ ਨੂੰ ਮਿੱਠੇ ਦੀ ਜ਼ਰੂਰਤ ਹੋਊਗੀ ਓਨਾ ਪਾ ਲਾਂਗੇ ਦੇਖ ਕੇ। ਕੜਾਹੀ ਛੋਟੀ ਰਹਿ ਗਈ ਨਾ, ਆਰਾਮ ਨਾਲ ਮਿਲਾ ਲੈਂਦੇ ਸਾਰੀ ਚੰਗੀ ਤਰ੍ਹਾਂ ਕਰਕੇ, ਹੌਲੇ ਹੌਲੇ ਕਰਕੇ।
ਤੇ ਲੋ ਜੀ, ਬਣ ਗਈ ਆਪਣੀ ਪੰਜੀਰੀ, ਹੋ ਗਈ ਰੈਡੀ, ਐਨ ਤਿਆਰ ਕਰ ਦਿੱਤੀ ਆ, ਐਨ ਮਿਕਸ ਕਰ ਦਿੱਤੀ ਆ ਚੰਗੀ ਤਰ੍ਹਾਂ। ਮਿੱਠਾ ਆਪਾਂ ਜ਼ਿਆਦਾ ਨਹੀਂ ਪਾਇਆ, ਠੀਕ ਹੀ ਰੱਖਿਆ ਹੈ ਮਿੱਠਾ, ਹਨਾ। ਤੇ ਹੁਣ ਆਪਾਂ ਇਹਨੂੰ ਕਿਸੇ ਭਾਂਡੇ 'ਚ ਪਾ ਲਵਾਂਗੇ। ਤੇ ਤੁਹਾਨੂੰ ਮੇਰੀ ਵੀਡੀਓ
ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਹਾਈਪ ਦਾ ਆਪਸ਼ਨ ਆਂਦਾ ਆ, ਪਲੀਜ਼ ਹਾਈਪ ਵੀ ਕਰਨਾ। ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਸਕਿਪ ਨਾ ਕਰਿਆ ਕਰੋ, ਪਲੀਜ਼ ਪਲੀਜ਼ ਸ਼ੇਅਰ ਕਰ ਦਿਆ ਕਰੋ। ਤੇ ਲਾਈਕ ਦਾ ਆਪਸ਼ਨ ਆਂਦਾ ਹੈ, ਉਹ ਵੀ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਆਪਸ਼ਨ ਤਾਂ ਪਹਿਲਾਂ ਹੀ ਆਉਂਦਾ ਹੁੰਦਾ ਉਹਦਾ, ਸਭ ਤੋਂ ਪਹਿਲਾਂ ਤਾਂ ਲਾਈਕ ਹੀ ਆਉਂਦਾ ਹੈ, ਲਾਈਕ ਹੀ ਦੱਬ ਦਿਆ ਕਰੋ ਪਹਿਲਾਂ। ਤੇ ਥੋੜ੍ਹਾ ਹੌਸਲਾ ਹੁੰਦਾ ਆ ਜਦੋਂ ਕੋਈ ਫੈਮਿਲੀ ਆਪਾਂ ਨੂੰ ਹੈ ਨਾ ਰਿਸਪੈਕਟ ਕਰਦੀ ਹੈ ਆਪਣੀ। ਤੇ thank you ਜੀ, thank you everyone. ਚਲੋ ਜੀ, ਤੁਸੀਂ ਵੀ ਇੰਜੋਏ ਕਰੋ ਸਾਡੀ ਪੰਜੀਰੀ ਕਿੱਦਾਂ ਦੀ ਬਣੀ ਆ, ਤੁਸੀਂ ਜ਼ਰੂਰ ਦੱਸਣਾ ਕਮੈਂਟ ਕਰਕੇ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਤੇ ਹੋਰ ਕੋਈ ਵਧੀਆ ਜਿਹੀ ਵੀਡੀਓ ਲੈ ਕੇ ਆਵਾਂਗੇ। ਠੀਕ ਹੈ ਜੀ, bye bye, thank you so much, sat shri akal ji.